ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤ ਹੋਏ ਸੇ ਜਣਾ ਜਿਨੀ ਹਰਿ ਧਿਆਇਆ, ਹਰਿ ਧਿਆਇ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੁੰਬ ਸਹਿਤ ਸਿਉ, ਪਵਿੱਤ ਸੰਗਤ ਸੁਭਾਈਆ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰਿ ਹਰਿ ਧਿਆਇਆ। ਕਰਮੀ ਸਹਿਜ ਨ ਉਪਜੈ, ਬਿਨ ਸਹਿਜੈ ਸਹਸਾ ਨ ਜਾਏ। ਨ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ। ਸਹਿ ਸਹਿ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰਿ ਸਿਉ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ। ਅਨੰਦੁ ਸਾਹਿਬ ਜੀ ਦੀ 17ਵੀਂ ਤੇ 18ਵੀਂ ਪੌੜੀ ਵੀਚਾਰ ਕਰ ਰਹੇ ਹਾਂ। ਪਵਿੱਤ ਹੋਏ ਸੇ ਜਣਾ ਜਿਨੀ ਹਰਿ ਧਿਆਇਆ। ਹਰਿ ਧਿਆਇ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਬੰਦਾ ਮੋਹ ਮਾਇਆ ਦੇ ਵਿੱਚ ਉਲਝ ਕੇ, ਵਿਸ਼ੇ ਵਿਕਾਰਾਂ ਵਿੱਚ ਗ੍ਰਸਤ ਹੋ ਕੇ, ਮਾਇਆ ਲਈ ਮਾੜੇ ਚੰਗੇ ਵਸੀਲੇ ਅਪਣਾ ਕੇ ਲਾਲਚ ਸੇੜ ਲੈਂਦਾ ਹੈ, ਤ੍ਰਿਸ਼ਨਾ ਸੇੜ ਲੈਂਦਾ ਹੈ। ਸੰਸਾਰ ਨਾਲ ਬੁਰਾਈਆਂ, ਸੰਸਾਰ ਨਾਲ ਧੋਖੇ ਫਰੇਬ ਸੇੜ ਕੇ ਅਪਵਿੱਤਰ ਜੀਵਨ ਕਰ ਲੈਂਦਾ ਹੈ, ਮਨ ਆਤਮਾ ਨੂੰ ਔਗਣਾਂ ਨਾਲ ਅਪਵਿੱਤਰ ਕਰ ਲੈਂਦਾ ਹੈ। ਤੇ ਇਹ ਪਵਿੱਤਰਤਾ ਤਾਂ ਹੀ ਹੁੰਦੀ ਹੈ ਜਿਹੜੇ ਪਰਮਾਤਮਾ ਧਿਆਨ ਕੀਤਾ ਜਾਏ। ਜੇ ਮਨ ਮੋਹ ਮਾਇਆ ਵਿੱਚ ਗਲਤਾਨ ਹੋ ਜਾਏ, ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੋ ਜਾਏ, ਸੰਸਾਰੀ ਖਾਣ ਪੀਣ, ਪਹਿਨਣ, ਭੋਗਾਂ ਬਿਲਾਸੇ ਤੇ ਚਸਕਿਆਂ ਵਿੱਚ ਉਲਝ ਜਾਏ, ਇੱਧਰੋਂ ਨਾ ਨਿਕਲਦਾ ਹੋਵੇ, ਤੇ ਉਸ ਦਾ ਸਾਧਨ ਹੈ ਕਿ ਪਵਿੱਤਰ ਹੋਣ ਲਈ ਪਵਿੱਤਰ ਆਚਰਨ, ਪਵਿੱਤਰ ਸੋਚ, ਪਵਿੱਤਰ ਕਰਮ, ਇਹਨਾਂ ਦੇ ਲਈ ਉਹ ਜ਼ਰੂਰੀ ਹੈ ਉਹਦੇ ਲਈ ਕਿ ਉਹ ਪਰਮਾਤਮਾ ਨਾਮ ਧਿਆਵੇ। ਪਵਿੱਤ ਹੋਏ ਸੇ ਜਣਾ, ਉਹ ਹੀ ਬੰਦੇ ਪਵਿੱਤਰ ਜੀਵਨ ਵਾਲੇ ਹੋ ਗਏ, ਜਿਨੀ ਹਰਿ ਧਿਆਇਆ, ਜਿਨ੍ਹਾਂ ਨੇ ਇੱਕ ਪਰਮਾਤਮਾ ਦਾ ਧਿਆਨ ਕੀਤਾ, ਪਰਮਾਤਮਾ ਵਾਲੇ ਪਾਸੇ ਜਿਨ੍ਹਾਂ ਨੇ ਆਪਣੀ ਸੁਰਤੀ ਬਿਰਤੀ ਲਗਾ ਕੇ ਰੱਖੀ। ਹਰਿ ਧਿਆਇ ਪਵਿੱਤ ਹੋਏ, ਜਿਨ੍ਹਾਂ ਨੇ ਹਰੀ ਨੂੰ ਧਿਆਇਆ, ਉਹ ਪਵਿੱਤਰ ਹੋ ਗਏ। ਗੁਰਮੁਖ ਜਿਨੀ ਧਿਆਇਆ, ਜਿਨ੍ਹਾਂ ਨੇ ਗੁਰੂ ਵਾਲੇ ਪਾਸੇ ਮੁਖ ਕਰਕੇ, ਗੁਰੂ ਵਾਲੇ ਬਣ ਕੇ, ਗੁਰੂ ਦੀ ਰਹਿਬਰੀ ਅਨੁਸਾਰ ਜਿਨ੍ਹਾਂ ਨੇ ਆਤਮਿਕ ਜੀਵਨ ਦੀ ਕਮਾਈ ਕੀਤੀ, ਧਰਮੀ ਗੁਣਾਂ ਦੀ ਕਮਾਈ ਕੀਤੀ, ਉਹਨਾਂ ਦੇ ਅੰਦਰੋਂ ਉਹ ਔਗਣ ਸਾਰੇ ਜਿਹੜੇ ਉਹਨਾਂ ਨੂੰ ਅਪਵਿੱਤਰ ਕਰ ਰਹੇ ਸਨ, ਉਹਨਾਂ ਦਾ ਤਿਆਗ ਹੋ ਕੇ ਰੱਬੀ ਗੁਣਾਂ ਦੇ ਉਹ ਮਾਲਕ ਬਣਨ ਦੇ ਕਾਰਨ ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਲਾਲਚ ਦੀ ਜਗ੍ਹਾ ਸੰਤੋਖ ਆ ਜਾਂਦਾ ਹੈ, ਅਧਰਮ ਦੀ ਜਗ੍ਹਾ ਧਰਮ ਆ ਜਾਂਦਾ ਹੈ, ਝੂਠ ਦੀ ਜਗ੍ਹਾ ਸੱਚ ਆ ਜਾਂਦਾ ਹੈ, ਬੇਈਮਾਨੀ ਦੀ ਜਗ੍ਹਾ ਇਮਾਨਦਾਰੀ ਆ ਜਾਂਦੀ ਹੈ, ਬੇਇਨਸਾਫੀ ਦੀ ਜਗ੍ਹਾ ਇਨਸਾਫ ਆ ਜਾਂਦਾ ਹੈ। ਇਸ ਤਰ੍ਹਾਂ ਜਾਣੀ ਔਗਣ ਸਾਰੇ, ਇਹ ਅਪਵਿੱਤਰਤਾ ਮੈਲ ਹੈ, ਇਹਨਾਂ ਦਾ ਤਿਆਗ ਹੋ ਕੇ ਆਤਮਿਕ ਗੁਣ ਜਿਹੜੇ ਨੇ, ਰੱਬੀ ਗੁਣ ਜਿਹੜੇ ਨੇ, ਉਹਨਾਂ ਦੀ ਕਮਾਈ ਹੁੰਦੀ ਹੈ। ਇਸ ਨੂੰ ਕਹਿੰਦੇ ਨੇ ਆਤਮਿਕ ਜੀਵਨ ਵੱਲੋਂ ਪਵਿੱਤਰ, ਸਵੱਛ ਜੀਵਨ।
ਫਿਰ ਉਹਨਾਂ ਦਾ ਪਿਤ ਮਾਤਾ ਪਿਤਾ ਕੁਟੁੰਬ ਸਹਿਤ ਸਿਉ, ਉਹ ਆਪਣੇ ਮਾਤਾ ਪਿਤਾ, ਆਪਣੇ ਕੁਟੁੰਬ ਖਾਨਦਾਨ ਸਮੇਤ ਪਵਿੱਤਰ, ਪਿਤ ਸੰਗਤ ਸੁਭਾਈਆ। ਤੇ ਜਿਹੜੇ ਵੀ ਇਹੋ ਜਿਹੇ ਗੁਰਮੁਖਾਂ ਦੀ ਸੰਗਤ ਵਿੱਚ ਰਹਿੰਦੇ ਹਨ ਲੋਕ, ਉਹ ਵੀ ਇਹੋ ਜਿਹੇ ਗੁਣ ਸਿੱਖਣ ਕਰਕੇ, ਇਹੋ ਜਿਹੇ ਗੁਣਾਂ ਦੀ ਪ੍ਰੇਰਨਾ ਵਿੱਚ, ਗੁਣਾਂ ਨੂੰ ਪਿਆਰਨ ਕਰਕੇ, ਉਹ ਗੁਣ ਧਾਰਨ ਕਰਕੇ ਉਹ ਸਾਰੀ ਸੰਗਤ ਵੀ ਤਰ ਜਾਂਦੀ ਹੈ, ਉਹ ਵੀ ਪਵਿੱਤਰ ਹੋ ਜਾਂਦੇ ਹਨ। ਦੇਖੋ ਜੀ, ਇੱਕ ਜਗ੍ਹਾ ਪੰਡਤ ਨੂੰ ਸਮਝਾਉਂਦੇ ਹੋ, ਕਿਉਂਕਿ ਉਹ ਸੰਸਾਰੀ ਸੁੱਚਾਂ ਭਿੱਠਾਂ ਬੜੀਆਂ ਕਰਦਾ ਸੀ। ਬਾਈ ਇਹ ਹੱਥ ਪੈਰ ਧੋਣੇ, ਨਹਾਣਾ ਧੋਣਾ, ਤੀਰਥ ਇਸ਼ਨਾਨ ਕਰਨੀਆਂ, ਖੈਰ ਸਰੀਰਕ ਸਫਾਈ ਜਿਹੜੀ ਹੈ, ਇਸ ਨੂੰ ਪਵਿੱਤਰਤਾ ਦਾ ਨਾਂ ਦਿੰਦਾ ਸੀ। ਤੇ ਗੁਰੂ ਜੀ ਨੇ ਕਹੋ ਰੇ ਪੰਡਤ ਸੂਚਾ ਕੌਣ ਥਾਂ, ਕਿਹੜੀ ਥਾਂ ਸੁੱਚੀ ਹੈ, ਅਪਵਿੱਤਰ ਕਿਹੜੀ ਹੈ? ਜਿਹੜੇ ਮਾਤਾ ਪਿਤਾ ਜਿਹਨਾਂ ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਏ ਵੀ ਜੂਠੇ। ਉਹ ਜਿਹੜੇ ਆਉਣ ਵਾਲੇ ਜੂਠੇ, ਜਾਣ ਵਾਲੇ ਜੂਠੇ, ਮਾਤਾ ਵੀ ਜੂਠੀ, ਪਿਤਾ ਵੀ ਜੂਠਾ, ਸਭ ਕੁਝ ਜੂਠਾ। ਤੇ ਕਿਹੜਾ ਥਾਂ ਸੁੱਚਾ ਭਾਈ? ਪਾਣੀ ਵੀ ਜੂਠਾ, ਅਗਨ ਵੀ ਜੂਠੀ, ਸਭ ਕੁਝ ਜੂਠਾ। ਉਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ, ਇੱਥੇ ਆ ਕੇ ਕਹਿ ਰਹੇ ਨੇ ਕਿ ਜਿਤਨੀ ਦੇਰੀ ਅਸੀਂ ਨਾਮ ਨਾਲ ਨਹੀਂ ਜੁੜਦੇ ਨਾ, ਇੰਨੀ ਦੇਰੀ ਸਭ ਝੂਠੇ ਹੀ ਆ। ਨਾਮ ਨਾਲ ਜੁੜੇ ਬੰਦੇ ਨਾਲ ਉਹ ਆਪਣਾ ਜੀਵਨ ਪਵਿੱਤਰ ਕਰ ਲੈਂਦਾ ਆਤਮਿਕ ਗੁਣਾਂ ਕਰਕੇ। ਫਿਰ ਉਹਦੀ ਸੰਗਤ 'ਚ ਉਹਦੇ ਮਾਤਾ ਪਿਤਾ, ਕੁਟੁੰਬ, ਰਿਸ਼ਤਾ ਨਾਤਾ, ਉਹਦਾ ਸੰਗੀ ਸਾਥੀ ਵੀ ਸਾਰੇ ਪਵਿੱਤਰ ਹੋ ਜਾਂਦੇ ਨੇ, ਉੱਚੇ ਸੁੱਚੇ ਸੁਚੱਜੇ ਜੀਵਨ ਵਾਲੇ ਹੋ ਜਾਂਦੇ ਨੇ, ਧਰਮੀ ਜੀਵਨ ਵਾਲੇ ਹੋ ਜਾਂਦੇ ਨੇ, ਅੱਛੇ ਆਚਰਨ ਵਾਲੇ ਹੋ ਜਾਂਦੇ ਨੇ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਪਰਮਾਤਮਾ ਦਾ ਨਾਮ ਕਹਿਣ ਵਾਲੇ, ਕਥਾ ਵਾਰਤਾ ਕਰਨ ਵਾਲੇ, ਉਸ ਪਰਮਾਤਮਾ ਦਾ ਨਾਮ, ਕਥਾ ਵਾਰਤਾ ਕੀਰਤਨ ਸੁਣਨ ਵਾਲੇ, ਸੇ ਪਵਿੱਤ, ਉਹ ਸਾਰੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪ੍ਰੇਰਨਾ ਆਉਂਦੀ ਹੈ ਕਿ ਅਸੀਂ ਮਾੜੇ ਕੰਮ ਨਾ ਕਰੀਏ। ਜਿਨੀ ਮਨ ਵਸਾਇਆ, ਤੇ ਉਹ ਵੀ ਸਾਰੇ ਪਵਿੱਤਰ ਹੋ ਜਾਂਦੇ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾ ਲਿਆ। ਧਿਆਇਆ ਤੋਂ ਸ਼ੁਰੂ ਹੋਇਆ ਸੀ ਤੇ ਮਨ ਵਸਾਉਣ ਤੱਕ ਗੱਲ ਆ ਗਈ। ਜਿਹੜੇ ਪ੍ਰਭੂ ਦਾ ਨਾਮ ਵਸਾਣਾ ਕੀ, ਇਹ ਰੱਬੀ ਗੁਣ ਹੀ ਨੇ ਨਾ ਸਾਡੇ ਸਾਹਮਣੇ। ਰੱਬੀ ਗੁਣ ਹਿਰਦੇ ਵਸਾਉਣੇ ਨੇ। ਪਰਮਾਤਮਾ ਨਿਰਵੈਰ, ਅਸੀਂ ਨਿਰਵੈਰ ਹੋਣਾ। ਉਹ ਨਿਰਭਉ ਹੈ, ਅਸੀਂ ਨਿਰਭਉ ਜਪੈ ਸਗਲ ਭਉ ਮਿਟੈ। ਸਾਰੇ ਡਰ ਭੈ ਦੂਰ ਕਰਨੇ ਨੇ। ਉਹ ਸਾਰੇ ਸੰਸਾਰ ਨੂੰ ਆਪਣਾ ਸਮਝ ਕੇ ਸਾਰਿਆਂ ਦਾ ਭਲਾ ਲੋਚਦਾ ਹੈ। ਅਸੀਂ ਵੀ ਹਰ ਕਿਸੇ ਦਾ ਭਲਾ ਲੋਚੀਏ। ਉਹ ਇਤਨਾ ਕੁਝ ਸੰਸਾਰ ਨੂੰ ਦੇ ਕੇ ਕਦੇ ਜਤਾਉਂਦਾ ਨਹੀਂ, ਕਦੇ ਪਰਮਾਤਮਾ ਨੇ ਸਾਹਮਣੇ ਆ ਕੇ ਨਹੀਂ ਕਿਹਾ ਵੀ ਮੈਂ ਤੈਨੂੰ ਇਹ ਕੁਝ ਦਿੱਤਾ। ਅਸੀਂ ਤੇ ਥੋੜ੍ਹਾ ਜਿਹਾ ਕੋਈ ਭਲਾ ਸਾਡੇ ਕੋਲ ਹੋ ਜਾਏ ਤੇ ਜਤਾਉਂਦੇ ਬਹੁਤ ਹਾਂ, ਭਲਾ ਘੱਟ ਕਰਦੇ ਹਾਂ। ਅਸੀਂ ਵੀ ਆਪਣਾ ਸੁਭਾਅ ਪ੍ਰਭੂ ਵਰਗਾ ਵਿਸ਼ਾਲ ਬਣਾ ਲਈਏ। ਇਹ ਹੈ ਬੰਦਗੀ ਦਾ ਸਿੱਟਾ। ਬੰਦਗੀ ਇਹ ਨਹੀਂ ਕਿ ਬਸ ਐਵੇਂ ਅਸੀਂ ਕੋਈ ਧਾਰਮਿਕ ਕਰਮ ਕਾਂਡ ਕਰੀ ਜਾਈਏ, ਕਰਮ ਕਰੀ ਜਾਈਏ, ਜੀਵਨ ਵਿੱਚ ਉਹ ਆਤਮਿਕ ਗੁਣ ਆਏ ਨਹੀਂ, ਉਹ ਗੁਣਾਂ ਦਾ ਤਿਆਗ ਵੀ ਨਹੀਂ ਹੋਇਆ, ਜੀਵਨ ਅੰਦਰੋਂ ਪਵਿੱਤਰ ਹੋਇਆ ਹੀ ਨਹੀਂ, ਖਾਲੀ ਬਾਹਰਲੀ ਸਰੀਰਕ ਸਵੱਛਤਾ, ਸਰੀਰ ਨਹਾ ਧੋ ਕੇ, ਸਵੱਛ ਬਸਤਰ ਪਹਿਨ ਕੇ, ਸੋਹਣੇ ਚੋਲੇ ਚਾਲੇ ਪਾ ਕੇ ਤੇ ਸੋਚ ਲਈਏ ਕਿ ਅਸੀਂ ਧਰਮੀ ਹੋ ਗਏ ਹਾਂ। ਨਹੀਂ, ਇਹਦੇ ਵਾਸਤੇ ਹਿਰਦਾ ਮਨ ਪਵਿੱਤਰ ਚਾਹੀਦਾ ਹੈ। ਉਹ ਪਵਿੱਤਰਤਾ ਮਿਲਦੀ ਹੈ ਪਰਮਾਤਮਾ ਨਾਮ ਧਿਆਨ ਨਾਲ, ਪ੍ਰਭੂ ਦਾ ਨਾਮ ਮਨ ਵਿੱਚ ਵਸਾਉਣ ਨਾਲ। ਕਹਿ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਇਹ ਨਾਨਕ ਆਖ ਉਹੀ ਪਵਿੱਤਰ ਨੇ ਸਹੀ ਮਾਇਨੇ ਵਿੱਚ, ਉਹਨਾਂ ਦਾ ਉੱਚਾ ਸੁੱਚਾ ਜੀਵਨ ਹੈ, ਜਿਨੀ ਗੁਰਮੁਖ ਹਰ ਹਰ ਧਿਆਇਆ, ਜਿਨ੍ਹਾਂ ਨੇ ਗੁਰਮੁਖ ਬਣ ਕੇ ਉਸ ਇੱਕ ਹਰੀ ਪਰਮਾਤਮਾ ਦਾ ਧਿਆਨ ਧਰਿਆ, ਉਹਦੇ ਵਿੱਚ ਸੁਰਤੀ ਆਪਣੀ ਜੋੜੀ, ਉਹੀ ਪਵਿੱਤਰ ਨੇ।
ਅਗਲੀ ਹੋਰ ਗੱਲ ਕਲੀਅਰ ਹੋ ਗਈ ਕਿ ਖਾਲੀ ਧਾਰਮਿਕ ਕਰਮ ਕਰਨ ਨਾਲ ਕੋਈ ਪਵਿੱਤਰ ਨਹੀਂ ਹੋ ਜਾਂਦਾ। ਕਰਮੀ ਸਹਿਜ ਨ ਉਪਜੈ, ਬਿਨ ਸਹਿਜੈ ਸਹਸਾ ਨਾ ਜਾਏ। ਖਾਲੀ ਜਿਹੜੇ ਧਾਰਮਿਕ ਕਰਮ ਕਾਂਡ ਅਸੀਂ ਕਰੀ ਜਾਂਦੇ ਹਾਂ, ਧਰਮ ਦਾ ਅਸਲੀ ਪ੍ਰਯੋਜਨ ਸਮਝਦੇ ਹੀ ਨਹੀਂ ਹਾਂ। ਆਤਮਾ ਪਰਮਾਤਮਾ ਦਾ ਸੁਮੇਲ, ਪਰਮਾਤਮਾ ਦੇ ਗੁਣਾਂ ਦੇ ਵਿਚਾਰ ਕਰਕੇ, ਰੱਬੀ ਗੁਣ ਧਾਰਨ ਕਰਕੇ ਜੀਵਨ ਨੂੰ ਪਵਿੱਤਰ ਕਰਨਾ, ਇਹ ਸਮਝਦੇ ਹੀ ਨਹੀਂ ਹਾਂ। ਕੇਵਲ ਐਵੇਂ ਬਾਹਰਲੀ ਰਸਮੋ ਰਿਵਾਜ ਦਿਖਾਵੇ ਵਾਸਤੇ ਕਰੀ ਜਾ ਰਹੇ ਹਾਂ। ਐਸੇ ਕਰਮਾਂ ਵਾਸਤੇ ਕਹਿੰਦੇ ਨੇ ਕਿ ਕਰਮੀ ਸਹਿਜ ਨਾ ਉਪਜੈ, ਫਿਰ ਸਹਿਜ ਦੀ ਪ੍ਰਾਪਤੀ ਨਹੀਂ ਹੁੰਦੀ, ਅਡੋਲ ਚਿੱਤ ਨਹੀਂ ਹੁੰਦਾ। ਮਨ ਮੋਹ ਮਾਇਆ ਵਿੱਚ ਭਟਕਣ ਵਾਲੇ ਪਾਸੋਂ ਹਟਦਾ ਨਹੀਂ, ਬੁਰਾਈਆਂ ਵਾਲੇ ਪਾਸੋਂ ਮਨ ਹਟਦਾ ਨਹੀਂ, ਇਹ ਸਹਿਜ ਨਹੀਂ ਆਉਂਦਾ। ਬਿਨ ਸਹਿਜੈ ਸਹਸਾ ਨਾ ਜਾਏ। ਤੇ ਜਿੰਨੀ ਦੇਰ ਸਹਿਜ ਨਹੀਂ, ਇੰਨੀ ਦੇਰ ਸਹਸਾ ਸਹਿਮ ਵੀ ਟਿਕੇ ਰਹਿੰਦੇ ਨੇ, ਕਿਉਂਕਿ ਕਰਮ ਗਲਤ ਹਨ ਤੇ ਉਹਨਾਂ ਦੇ ਫਲ ਦਾ ਡਰ ਤਰਾਹ ਵੀ ਲੱਗਿਆ ਹੀ ਰਹਿੰਦਾ ਹੈ। ਨਹਿ ਜਾਏ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਏ। ਬੜੀ ਦੁਨੀਆ ਇੱਕ ਧਾਰਮਿਕ ਅਖੌਤੀ ਕਰਮ ਕਰਨ ਵਿੱਚ ਬੜੀ ਦੁਨੀਆ ਕਰ ਕਰਕੇ ਰਹਿ ਗਈ, ਪਰ ਕਿਸੇ ਦਾ ਜੀਵਨ ਬਦਲਿਆ ਨਹੀਂ। ਅੱਜ ਵੀ ਤੁਸੀਂ ਦੇਖ ਲਓ, ਹਿੰਦੁਸਤਾਨ ਦੇ ਵਿੱਚ ਮੰਦਰਾਂ, ਗੁਰਦੁਆਰਿਆਂ, ਮਸਜਿਦਾਂ ਦਾ, ਧਾਰਮਿਕ ਸਥਾਨਾਂ ਦਾ ਕੋਈ ਘਾਟਾ ਨਹੀਂ, ਔਰ ਇੱਥੇ ਦਾਨ ਪੁੰਨ ਕਰਨ ਵਾਲਿਆਂ ਦਾ ਵੀ ਕੋਈ ਘਾਟਾ ਨਹੀਂ। ਇਤਨਾ ਬਜਟ ਸਰਕਾਰਾਂ ਦਾ ਨਹੀਂ ਹੁੰਦਾ ਜਿੰਨਾ ਧਾਰਮਿਕ ਸਥਾਨਾਂ ਦਾ ਹੁੰਦਾ ਹੈ। ਇਸ ਤੋਂ ਬਾਵਜੂਦ ਇਤਨੀ ਦੁਨੀਆ ਉੱਥੇ ਭੀੜ ਲੱਗੀ ਹੋਈ ਹੈ, ਦਰਸ਼ਨ ਕਰਨ ਦੀ ਵਾਰੀ ਨਹੀਂ ਆਉਂਦੀ। ਫਿਰ ਵੀ ਜੀਵਨ ਆਚਰਨ ਪੱਖੋਂ ਜੀਵਨ ਪਵਿੱਤਰਤਾ ਜਿਹੜੀ ਹੈ, ਜਿਹਦੀ ਗੱਲ ਪਹਿਲੀ ਪੌੜੀ ਚ ਆਈ ਕਿ ਪਵਿੱਤ ਹੋਏ ਸੇ ਜਨ ਜਿਨੀ ਹਰ ਧਿਆਇਆ, ਉਹ ਪਵਿੱਤਰਤਾ ਨਹੀਂ ਲੱਭਦੀ ਪਈ, ਉੱਚਾ ਆਚਰਨ ਨਹੀਂ ਲੱਭਦਾ ਪਿਆ। ਝੂਠ, ਪਖੰਡ, ਹੇਰਾ ਫੇਰੀਆਂ, ਠੱਗੀਆਂ, ਬੁੱਚੀਆਂ, ਖੁਦਗਰਜ਼ੀ, ਇਹ ਸਭ ਚੀਜ਼ਾਂ ਨਾਲੋਂ ਨਾਲ ਚਲੀ ਜਾ ਰਹੀਆਂ ਨੇ। ਤੋ ਐਸੇ ਧਾਰਮਿਕ ਕਰਮਾਂ ਵਾਸਤੇ ਕਿਹਾ ਕਿ ਇਹਨਾਂ ਨਾਲ ਸਹਿਜ ਨਹੀਂ ਉਪਜਦਾ, ਇਹਨਾਂ ਨਾਲ ਸਹਸਾ ਦੂਰ ਨਹੀਂ ਹੁੰਦਾ, ਸਹਿਮ ਦੂਰ ਨਹੀਂ ਹੁੰਦਾ। ਨਹਿ ਜਾਏ ਸਹਸਾ ਕਿਤੈ ਸੰਜਮ, ਇਹੋ ਜਿਹੇ ਕਿਸੇ ਵੀ ਸੰਜਮ ਤਰੀਕੇ ਨਾਲ ਸਹਸਾ ਦੂਰ ਨਹੀਂ ਹੁੰਦਾ। ਰਹੇ ਕਰਮ ਕਮਾਏ, ਬੜੀ ਦੁਨੀਆ ਕਰਮ ਕਮਾ ਕਮਾ ਕੇ ਰਹਿ ਗਈ। ਸਹਿ ਸਹਿ ਜੀਉ ਮਲੀਨ ਹੈ। ਫਿਰ ਉਸ ਡਰ ਭੈ ਦੇ ਕਾਰਨ, ਸਹਿਮ ਦੇ ਕਾਰਨ ਜੀਵ ਮਲੀਨ ਹੀ ਰਹਿੰਦਾ ਹੈ, ਜੀਵ ਪਵਿੱਤਰ ਨਹੀਂ ਹੁੰਦਾ, ਕਿਉਂਕਿ ਹਰੀ ਨਹੀਂ ਧਿਆਇਆ ਤੇ ਪਵਿੱਤਰ ਕਿਵੇਂ ਹੋਵੇ? ਕਿਤ ਸੰਜਮ ਧੋਤਾ ਜਾਏ, ਇਹ ਫਿਰ ਕਿਹੜੇ ਸੰਜਮ ਨਾਲ ਧੋਤਾ ਜਾਏ? ਫਿਰ ਮਹਾਰਾਜ ਅੱਗੋਂ ਤਰੀਕਾ ਵੀ ਦੱਸਦੇ ਨੇ, ਮਨ ਧੋਵੋ, ਸ਼ਬਦ ਲਾਗੋ। ਭਾਈ ਗੁਰੂ ਦੇ ਲੜ ਲੱਗੋ, ਗੁਰੂ ਦੇ ਸ਼ਬਦ ਨਾਲ ਜੁੜੋ, ਗੁਰੂ ਦੇ ਸ਼ਬਦ ਅਨੁਸਾਰ ਜੀਵਨ ਜੀਓ, ਗੁਰੂ ਦੇ ਸ਼ਬਦ ਦੀ ਰਹਿਬਰੀ ਵਿੱਚ ਧਾਰਮਿਕ ਕਰਮ ਕਰੋ। ਮਨ ਮਰਜ਼ੀ ਦੇ ਕਰਮ ਜਿਹੜੇ ਨੇ, ਉਹਨਾਂ ਕਰਮਾਂ ਨਾਲ ਸਹਿਸਾ ਸਹਿਜ ਨਹੀਂ ਪੈਦਾ ਹੁੰਦਾ। ਮਨ ਧੋਵੋ, ਸ਼ਬਦ ਲਾਗੋ, ਸ਼ਬਦ ਦੇ ਲੜ ਲੱਗ ਕੇ ਮਨ ਨੂੰ ਵਿਕਾਰਾਂ ਵਾਲੇ ਪਾਸੋਂ ਧੋ ਕੇ ਸਾਫ਼ ਕਰ ਦਿਓ। ਹਰ ਸਿਉ ਰਹੋ ਚਿਤ ਲਾਏ। ਆਪਣਾ ਚਿੱਤ ਜਿਹੜਾ ਤੁਸੀਂ ਸੰਸਾਰ ਨਾਲ ਜੋੜਿਆ, ਦੁਨੀਆਦਾਰੀ ਨਾਲ ਜੋੜਿਆ, ਇਧਰੋਂ ਥੋੜ੍ਹਾ ਚੁੱਕ ਕੇ ਇਸ ਨੂੰ ਪਰਮਾਤਮਾ ਦੇ ਚਰਨਾਂ 'ਚ ਜੋੜੋ। ਹਰ ਸਿਉ ਰਹੋ ਚਿਤ ਲਾਏ, ਕਹਿ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ। ਫਿਰ ਗੁਰੂ ਦੀ ਕਿਰਪਾ ਹੋਈ, ਸਮਝੋ ਕਿ ਜਦੋਂ ਗੁਰੂ ਦੀ ਬਾਣੀ ਸ਼ਬਦ ਦੇ ਜ਼ਰੀਏ, ਸ਼ਬਦ ਚੋਂ ਉਹ ਗੁਣ ਸਿੱਖੇ ਜਿਹੜੇ ਸਾਡੇ ਗੁਣ ਸਨ, ਪਰ ਹਰ ਬਿਸਰ ਤੇਰੇ ਗੁਣ ਗਲਿਆ, ਪਰਮਾਤਮਾ ਭੁਲਾਣ ਦੇ ਕਾਰਨ ਅਸੀਂ ਉਹ ਗੁਣ ਗਵਾ ਕੇ ਅਪਵਿੱਤਰ ਹੋ ਗਏ ਹਾਂ। ਤੇ ਜਿਨ੍ਹਾਂ ਨੇ ਉਹ ਧਿਆਇਆ, ਉਹਨਾਂ ਸੇ ਪਵਿੱਤ ਹੋਏ, ਜਿਨੀ ਹਰ ਧਿਆਇਆ, ਉਹ ਪਵਿੱਤਰ ਹੋ ਗਏ। ਤੇ ਜਦੋਂ ਮਨ ਧੋਵੋ ਸ਼ਬਦ ਲਾਗੋ, ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਸ਼ਬਦ ਦੇ ਜ਼ਰੀਏ ਮਨ ਧੋਵੋ, ਸ਼ਬਦ ਅਨੁਸਾਰ ਜੀਵਨ ਜੀਉ ਕੇ ਮਨ ਨੂੰ ਧੋਵੋ, ਸ਼ਬਦ ਦੇ ਲੜ ਲੱਗ ਕੇ। ਹਰ ਸਿਉ ਰਹੋ ਚਿੱਤ ਲਾਏ, ਤੇ ਪਰਮਾਤਮਾ ਨਾਲ ਚਿੱਤ ਜੋੜ ਕੇ ਰੱਖੋ। ਚਿੱਤ ਇਸ ਦੁਨੀਆਦਾਰੀ ਵਿੱਚ ਨਾ ਫਸਾ ਕੇ ਰੱਖੋ। ਦੁਨੀਆ ਤੋਂ ਚਿੱਤ ਨੂੰ ਉੱਪਰ, ਜਿੰਨਾ ਦੁਨੀਆ ਤੋਂ ਟੁੱਟੋਗੇ, ਇੰਨਾ ਰੱਬ ਨਾਲ ਜੁੜੋਗੇ। ਜਿੰਨਾ ਬੰਦਾ ਪ੍ਰਭੂ ਦੇ ਪਿਆਰ ਵਿੱਚ ਜੁੜਦਾ ਹੈ, ਇਤਨਾ ਦੁਨੀਆ ਵਿੱਚ ਝੂਠੀ ਮੋਹ ਮਾਇਆ ਤੋਂ ਮੁਕਤ ਹੁੰਦਾ ਹੈ। ਇਸ ਲਈ ਕਹੈ ਨਾਨਕ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ ਹੀ। ਤੇ ਗੁਰੂ ਦੀ ਕਿਰਪਾ ਕੀ ਹੈ? ਬਾਣੀ ਦੀ ਕਿਰਪਾ। ਗੁਰੂ ਦੀ ਕਿਰਪਾ ਕਰ ਗਿਆ, ਸਾਨੂੰ ਬਾਣੀ ਦੇ ਲੜ ਲਾ ਗਿਆ। ਹੁਣ ਬਾਣੀ ਪੜ੍ਹਨੀ, ਵਿਚਾਰਨੀ, ਸਮਝਣੀ, ਉਸ ਅਨੁਸਾਰ ਜੀਵਨ ਜੀਉਣਾ, ਇਹ ਤੇ ਹੁਣ ਸਾਡਾ ਕਰਮ ਅਸੀਂ ਕਰਨਾ ਹੈ। ਗੁਰੂ ਦੀ ਮਿਹਰ ਮੰਗ ਕੇ, ਅਰਦਾਸ ਕਰਕੇ, ਦਾਤਾ, ਇਸ ਬਾਣੀ ਅਨੁਸਾਰ ਮੇਰਾ ਜੀਵਨ ਮੈਨੂੰ ਘੜਨ ਦੀ ਸਮਰੱਥਾ ਬਖਸ਼, ਉਹ ਤੌਫੀਕ ਬਖਸ਼, ਉਹ ਹਿੰਮਤ ਬਖਸ਼। ਤੇ ਫਿਰ ਗੁਰੂ ਦੀ ਕਿਰਪਾ ਨਾਲ ਗੁਰ ਪ੍ਰਸਾਦੀ ਸਹਿਜ ਉਪਜੈ, ਫਿਰ ਜਾ ਕੇ ਸਹਿਜ ਮਿਲਦਾ ਹੈ, ਫਿਰ ਮਨ ਟਿਕਾਊ ਚ ਆ ਜਾਂਦਾ ਹੈ, ਮਨ ਭਟਕਣ ਤੋਂ ਮੁਕਦਾ ਹੈ। ਇਹ ਸਹਸਾ ਇਵ ਜਾਏ, ਇਹ ਜਿਹੜਾ ਸਹਿਮ ਹੈ, ਇਸ ਤਰੀਕੇ ਨਾਲ ਜਾਏਗਾ ਭਾਈ। ਜੇ ਤੁਸੀਂ ਖਾਲੀ ਕਰਮ ਕਾਂਡ ਕਰੀ ਜਾਓਗੇ, ਤੇ ਅਸੀਂ ਪਿੱਛੇ ਸ਼ਾਇਦ ਕੁਝ ਵੀਡੀਓਜ਼ ਦੇ ਰਾਹੀਂ ਇਹ ਵਿਚਾਰ ਕੀਤੀ ਸੀ, ਉਸ ਸ਼ਬਦ ਦੀ, ਪਾਠ ਪੜ੍ਹਿਓ ਵੇਦ ਵਿਚਾਰਿਓ, ਨੇਹੁਲ ਭੁਜੰਗਮ ਸਾਧੇ, ਪੰਜ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਓਹੰਗ ਬੁੱਧ ਬਾਂਧੇ। ਤੇ ਉੱਥੇ ਹੀ ਅਸੀਂ ਪਿਆਰੇ ਇਨ ਬਿਧਿ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਉਹ ਵਿਵੇਕ ਬੁੱਧੀ ਗੁਰੂ ਦਰ ਤੇ ਆ ਕੇ ਮਿਲਦੀ ਹੈ। ਆਪਣੀ ਮਰਜ਼ੀ ਦੀ ਕੀਤੀ ਜਿਹੜੀ ਬੁੱਧੀ ਹੈ, ਉਹ ਵਿਵੇਕ ਨਹੀਂ ਹੈ। ਫਿਰ ਐਵੇਂ ਬੰਦਾ ਪਾਠ ਪੜ੍ਹੀ ਜਾਏਗਾ, ਦਾਨ ਪੁੰਨ ਕਰੀ ਜਾਏਗਾ, ਤੀਰਥਾਂ ਤੇ ਭਟਕੀ ਜਾਏਗਾ, ਆਪਣੀ ਮਰਜ਼ੀ ਨਾਲ ਧਾਰਮਿਕ ਕਰਮ ਕਰੀ ਜਾਏਗਾ, ਆਪਣੇ ਮਨ ਨੂੰ ਖੁਸ਼ ਕਰਨ ਵਾਸਤੇ। ਫਿਰ ਉਹ ਸਹਿਮ ਅੰਦਰੋਂ ਜਾਂਦਾ ਨਹੀਂ ਹੈ, ਹਿਰਦਾ ਪੂਰਾ ਪਵਿੱਤਰ ਹੁੰਦਾ ਨਹੀਂ ਹੈ। ਤੇ ਜੇ ਗੁਰੂ ਦੀ ਕਿਰਪਾ ਹੋ ਜਾਏ ਤੇ ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ, ਫਿਰ ਸਹਿਜ ਆ ਜਾਂਦਾ ਹੈ ਤੇ ਇਹ ਸਹਿਮ ਜਿਹੜਾ ਇਸ ਤਰ੍ਹਾਂ ਮੁੱਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।